ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਰ ਕਿਵੇਂ ਹੋ ਤੁਸੀਂ ਸਾਰੇ? ਸਭ ਠੀਕ ਠਾਕ ਹੋ, ਤੰਦਰੁਸਤ ਹੋ? ਅੱਜ ਦੀ recipe ਬਹੁਤ ਹੀ ਵਧੀਆ ਤੇ ਮਜ਼ੇਦਾਰ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ tasty chaat. Chaat ਕਈ ਤਰ੍ਹਾਂ ਦੀ ਹੁੰਦੀ ਹੈ ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ phool makhana chaat, ਜਿਹੜੀ ਕਿ ਕੈਲਸ਼ੀਅਮ ਤੇ ਪ੍ਰੋਟੀਨ ਨਾਲ ਬਹੁਤ ਹੀ ਭਰਪੂਰ ਹੈ ਤੇ ਜਿਹੜੀ ਕਿ ਸਾਡੇ weight lose ਕਰਨ ਵਿੱਚ ਵੀ ਮਦਦ ਕਰਦੀ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ recipe. phool makhana chaat ਬਣਾਉਣ ਵਾਸਤੇ ਇਹ ਵਾਲੇ ਆਪਾਂ ਦੋ ਕਟੋਰੀ ਫੁੱਲ ਮਖਾਣੇ ਲਏ ਨੇ। ਇਹਦੇ ਵਿੱਚ ਆਪਾਂ ਦੋ ਚਮਚੇ ਭੁੱਜੇ ਛੋਲੇ ਲਏ ਨੇ ਤੇ ਅੱਧੀ ਕਟੋਰੀ ਮੂੰਗਫਲੀ। ਇਹ ਮੇਰੇ ਕੋਲ ਕੱਚੀ ਮੂੰਗਫਲੀ ਹੈ ਤੇ ਮੈਂ ਇਹਨੂੰ ਪਹਿਲਾਂ ਰੋਸਟ ਕਰਾਂਗੀ। ਜੇ ਤੁਹਾਡੇ ਕੋਲ ਭੁੱਜੀ ਹੋਈ ਮੂੰਗਫਲੀ ਹੈ ਤੇ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਫੁੱਲ ਮਖਾਣਿਆਂ ਨੂੰ ਰੋਸਟ ਕਰਦੇ ਹਾਂ, ਭੁੰਨਦੇ ਹਾਂ। ਆਪਾਂ ਗੈਸ ਔਨ ਕਰਕੇ ਕੜਾਹੀ ਰੱਖਤੀ ਹੈ ਤੇ ਹੁਣ ਇਹਨੂੰ ਆਪਾਂ ਬਿਨਾਂ ਹੀ ਘਿਓ ਤੋਂ ਫੁੱਲ ਮਖਾਣਿਆਂ ਨੂੰ ਰੋਸਟ ਕਰਾਂਗੇ। ਫੁੱਲ ਮਖਾਣਿਆਂ ਨੂੰ ਤੁਸੀਂ ਮੀਡੀਅਮ ਫਲੇਮ ਤੇ ਭੁੰਨਣਾ ਹੈ। ਜਦੋਂ ਇਹ ਇੱਕਦਮ ਹੱਥ ਵਿੱਚ ਇਸ ਤਰ੍ਹਾਂ ਭੁਰਨ ਡੈ ਪੈਣਗੇ ਤੇ ਇਹ ਭੁੱਜ ਜਾਣੇ ਨੇ। ਅਜੇ ਥੋੜੀ ਜਿਹੀ ਇਹਦੇ ਚ ਕਸਰ ਹੈ, ਇਹਨੂੰ ਦੋ ਚਾਰ ਮਿੰਟ ਆਪਾਂ ਹੋਰ ਭੁੰਨ ਲਵਾਂਗੇ। phool ਮਖਾਣੇ ਆਪਣੇ ਭੁੱਜ ਕੇ ਬਿਲਕੁਲ ਤਿਆਰ ਨੇ, ਆਹ ਦੇਖੋ। ਹੁਣ ਇਹਨਾਂ ਨੂੰ ਆਪਾਂ ਬਾਹਰ ਕੱਢ ਲੈਂਦੇ ਆ। ਉਸੇ ਕੜਾਹੀ ਵਿੱਚ ਆਪਾਂ ਇਹ ਵਾਲੀ ਮੂੰਗਫਲੀ ਪਾ ਦਾਂਗੇ। ਇਹਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਹੁਣ ਅਸੀਂ ਇਹ ਵਾਲੀ ਮੂੰਗਫਲੀ ਦਾ ਛਿਲਕਾ ਉਤਾਰ ਲਵਾਂਗੇ। ਜੇ ਤੁਸੀਂ ਉਤਾਰਨਾ ਉਤਾਰ ਲਓ, ਨਹੀਂ ਉਤਾਰਨਾ ਤੇ ਉਹ ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਮੈਂ ਪਰ ਇਹ ਉਤਾਰ ਲਵਾਂਗੀ। ਇਹਨੂੰ ਇਸ ਤਰ੍ਹਾਂ ਤੁਸੀਂ ਇੱਕ ਕੱਪੜੇ ਤੇ ਪਾ ਕੇ ਇਸ ਤਰ੍ਹਾਂ ਦੋਨਾਂ ਹੱਥਾਂ ਨਾਲ ਹਲਕਾ ਹਲਕਾ ਰਗੜ ਲੈਣਾ ਹੈ। chaat ਬਣਾਉਣ ਵਾਸਤੇ ਆਪਾਂ ਇਹ ਸਾਰਾ ਸਮਾਨ ਲਿਆ ਹੈ। ਇਹ ਮੇਰੇ ਕੋਲ ਕੱਚੀ ਅੰਬੀ ਹੈ, ਉਹਦਾ ਮੈਂ ਇੱਕ ਇਸ ਤਰ੍ਹਾਂ ਪੀਸ ਲਿਆ, ਉਹਦਾ ਛਿਲਕਾ ਉਤਾਰਤਾ ਹੈ। ਉਹਨੂੰ ਬਰੀਕ ਬਰੀਕ ਕੱਟ ਲਾਂਗੇ। ਇੱਕ ਪਿਆਜ਼, ਅੱਧਾ ਟਮਾਟਰ ਤੇ ਇੱਕ ਹਰੀ ਮਿਰਚ ਤੇ ਥੋੜਾ ਜਿਹਾ ਧਨੀਆ ਲਿਆ ਹੈ ਤੇ ਇੱਕ ਨਿੰਬੂ ਦਾ ਰਸ, ਉਹਨੂੰ ਮੈਂ ਇਸ ਤਰ੍ਹਾਂ ਨਿਚੋੜ ਲਿਆ ਹੈ। ਹੁਣ ਇਹਨੂੰ ਬਰੀਕ ਬਰੀਕ ਕੱਟ ਕੇ ਆਪਾਂ ਤਿਆਰ ਕਰਦੇ ਹਾਂ। ਤੁਸੀਂ ਚਾਹੋ ਤੇ ਇਹਦੇ ਵਿੱਚ ਖੀਰਾ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ, ਪਰ ਮੈਂ ਨਹੀਂ ਪਾ ਰਹੀ। ਇਸ ਤਰ੍ਹਾਂ ਇਹਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ। ਇਸੇ ਤਰ੍ਹਾਂ ਟਮਾਟਰ ਨੂੰ ਵੀ ਬਰੀਕ ਬਰੀਕ ਕੱਟ ਕੇ ਤਿਆਰ ਕਰਾਂਗੇ। ਹਰੀ ਮਿਰਚ ਨੂੰ ਵੀ ਬਰੀਕ ਬਰੀਕ ਕੱਟ ਲਾਂਗੇ। ਇਹਨੂੰ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਪਾ ਸਕਦੇ ਹੋ। ਜੇ ਤੁਹਾਨੂੰ ਮਿਰਚ ਖਾਣੀ ਪਸੰਦ ਹੈ ਇਹਦੇ ਵਿੱਚ ਪਾਓ, ਜੇ ਨਹੀਂ ਪਾਣੀ ਤੇ ਇਸ ਤੋਂ ਬਿਨਾਂ ਵੀ ਇਹ chaat ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਧਨੀਏ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਪਿਆਜ਼ ਨੂੰ ਵੀ ਬਰੀਕ ਬਰੀਕ ਕੱਟ ਕੇ ਤਿਆਰ ਕਰਦੇ ਹਾਂ।
ਸਾਰੀ ਤਿਆਰੀ ਆਪਾਂ ਕਰ ਲਈ ਹੈ ਜੀ, ਹੁਣ ਬਣਾਉਂਦੇ ਆਪਾਂ chaat. ਕੜਾਹੀ ਵਿੱਚ ਆਪਾਂ ਅੱਧਾ ਚਮਚਾ ਦੇਸੀ ਘਿਓ ਲਵਾਂਗੇ। ਇਹਨੂੰ ਹਲਕਾ ਜਿਹਾ ਆਪਾਂ ਗਰਮ ਕਰਾਂਗੇ ਮੀਡੀਅਮ ਫਲੇਮ ਤੇ ਹੀ। ਇੱਕ ਚੁਟਕੀ ਹਲਦੀ, ਇੱਕ ਚੁਟਕੀ ਦੇਗੀ ਮਿਰਚ, ਇਹ ਕਲਰ ਵਾਸਤੇ, ਇਹਦੇ ਨਾਲ ਇਹਦਾ ਰੰਗ ਬਹੁਤ ਵਧੀਆ ਆਉਂਦਾ ਹੈ। ਤੇ ਅੱਧਾ ਅੱਧੇ ਕੁ ਚਮਚੇ ਤੋਂ ਘੱਟ ਸੇਂਧਾ ਨਮਕ। ਇਹਨੂੰ ਇੱਕ ਦੋ ਮਿੰਟ ਆਪਾਂ ਭੁੰਨ ਲਵਾਂਗੇ। ਹੁਣ ਇਹ ਵਾਲੇ ਫੁੱਲ ਮਖਾਣੇ ਇਹਦੇ ਵਿੱਚ ਪਾ ਦਾਂਗੇ। ਕਿਉਂਕਿ ਇਹ ਫੁੱਲ ਮਖਾਣੇ ਆਪਾਂ ਪਹਿਲਾਂ ਵੀ ਭੁੰਨੇ ਹੋਏ ਨੇ, ਜਿਹੜਾ ਆਪਾਂ ਇੱਕ ਦੋ ਇਹਦੇ ਵਿੱਚ ਮਸਾਲਾ ਪਾਇਆ, ਸਿਰਫ ਉਹਨਾਂ ਨੂੰ ਹਲਕਾ ਜਿਹਾ ਆਪਾਂ ਭੁੰਨ ਕੇ ਤਿਆਰ ਕਰਨਾ ਹੈ। ਫੁੱਲ ਮਖਾਣੇ ਨੂੰ ਆਪਾਂ ਇਸ ਤਰ੍ਹਾਂ ਤਿਆਰ ਕਰ ਲਿਆ ਹੈ। ਚਲੋ ਜੀ, ਹੁਣ ਬਣਾਉਂਦੇ ਹਾਂ ਆਪਾਂ ਇਹਦੀ ਬਹੁਤ ਹੀ tasty chaat. ਸਭ ਤੋਂ ਪਹਿਲਾਂ ਇਹ ਆਪਾਂ ਮਖਾਣੇ ਪਾਉਂਦੇ ਆ। ਇਹਨਾਂ ਨੂੰ ਤੁਸੀਂ ਥੋੜਾ ਠੰਡਾ ਕਰਕੇ ਫਿਰ ਇਹਦੀ chaat ਬਣਾਉਣੀ ਹੈ। ਤੇ ਇੱਕ ਗੱਲ ਹੋਰ, ਜਦੋਂ ਵੀ ਤੁਸੀਂ ਇਹਨੂੰ chaat ਨੂੰ ਖਾਣਾ, ਇਹਨੂੰ ਉਸੇ ਟਾਈਮ ਹੀ ਬਣਾਉਣਾ, ਇਹਨੂੰ ਪਹਿਲੇ ਨਹੀਂ ਬਣਾ ਕੇ ਰੱਖਣਾ। ਜਦੋਂ ਖਾਣਾ ਉਸੇ ਟਾਈਮ ਇਹਨੂੰ ਬਣਾਓ। ਤਿਆਰੀ ਪਹਿਲੇ ਕਰ ਲਓ, ਜਦੋਂ ਇਹਨੂੰ ਬਣਾਉਣਾ ਇਹਨੂੰ ਮਿਕਸ ਕਰਕੇ ਤੇ ਖਾਓ। ਹੁਣ ਇਹਦੇ ਵਿੱਚ ਇਹ ਭੁੱਜੇ ਹੋਏ ਛੋਲੇ, ਤੁਸੀਂ ਚਾਹੋ ਤੇ ਇਹਦਾ ਛਿਲਕਾ ਉਤਾਰ ਸਕਦੇ ਹੋ, ਨਹੀਂ ਉਤਾਰਨਾ ਤੇ ਤੁਹਾਡੀ ਮਰਜ਼ੀ ਹੈ, ਪਰ ਮੈਂ ਇਹਨੂੰ ਛਿਲਕੇ ਸਮੇਤ ਹੀ ਪਾ ਰਹੀ ਹਾਂ। ਇਹ ਵਾਲੀ ਮੂੰਗਫਲੀ, ਪਿਆਜ਼, ਇਹ ਕੱਚਾ ਅੰਬ, ਇਹਦਾ ਟੇਸਟ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਤੇ chaat ਬਹੁਤ ਹੀ ਚਟਪਟੀ ਬਣ ਕੇ ਤਿਆਰ ਹੁੰਦੀ ਹੈ। ਹਰੀ ਮਿਰਚ, ਨਾਲ ਹੀ ਪਾਵਾਂਗੇ ਜੀ ਆਪਾਂ ਧਨੀਆ, ਨਿੰਬੂ ਦਾ ਰਸ, ਇੱਕ ਚੁਟਕੀ ਕਾਲੀ ਮਿਰਚ, ਅੱਧਾ ਚਮਚਾ ਅਮਚੂਰ ਪਾਊਡਰ। ਹੁਣ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਚਲੋ ਜੀ, ਦੇਖੋ ਕਿੰਨੀ ਸੋਹਣੀ ਆਪਣੀ chaat ਬਣ ਕੇ ਤਿਆਰ ਹੈ। ਖਾਣ ਵਿੱਚ ਵੀ ਬਹੁਤ ਜ਼ਿਆਦਾ tasty ਹੈ। ਨਮਕ ਆਪਾਂ ਪਹਿਲਾਂ ਵੀ ਪਾਇਆ ਹੈ, ਪਰ ਮੈਂ ਅੱਧੇ ਚਮਚੇ ਤੋਂ ਘੱਟ ਥੋੜਾ ਜਿਹਾ ਕਾਲਾ ਨਮਕ ਪਾਵਾਂਗੀ, ਕਿਉਂਕਿ ਇਹਦੇ ਨਾਲ chaat ਦਾ ਬਹੁਤ ਵਧੀਆ ਟੇਸਟ ਆਉਂਦਾ ਹੈ। ਆਪਣੀ ਬਹੁਤ ਹੀ tasty phool makhana chaat ਬਣ ਕੇ ਬਿਲਕੁਲ ਤਿਆਰ ਹੈ। ਇਹ chaat, ਇਹਦੇ ਵਿੱਚ ਤਾਂ ਇੱਕ ਟੇਸਟ ਵੀ ਹੈ ਤੇ ਇੱਕ ਇਹਨੂੰ ਖਾਣ ਨਾਲ weight ਵੀ ਲੂਜ਼ ਹੁੰਦਾ ਹੈ। ਜਿਨ੍ਹਾਂ ਦਾ ਕਾਫੀ weight ਹੈ ਭੈਣਾਂ ਵੀਰਾਂ ਦਾ, ਉਹਨਾਂ ਵਾਸਤੇ ਵੀ ਇਹ ਕਾਫੀ ਫਾਇਦੇਮੰਦ ਹੈ। ਜਦੋਂ ਵੀ ਕੋਈ ਉਹਨਾਂ ਦਾ ਸਨੈਕਸ ਖਾਣ ਨੂੰ, ਕੁਝ ਚਟਪਟਾ ਖਾਣ ਨੂੰ ਮਨ ਕਰਦਾ, ਤੇ ਤੁਸੀਂ ਇਹਨੂੰ ਘਰ ਵਿੱਚ ਬਣਾ ਕੇ ਤਿਆਰ ਕਰੋ ਤੇ ਇਹਨੂੰ ਖਾ ਸਕਦੇ ਹੋ।
ਇਹ chaat ਬਹੁਤ ਹੀ ਚਟਪਟੀ ਹੈ। chaat chaat ਦੇ ਸਾਨੂੰ ਬਹੁਤ ਹੀ ਫਾਇਦੇ ਨੇ। ਇੱਕ ਤਾਂ ਇਹ ਸਾਡੀ weight lose ਕਰਨ ਵਿੱਚ ਵੀ ਕਾਫੀ ਹੈਲਪ ਕਰਦੀ ਹੈ ਤੇ ਦੂਜਾ ਕੀ ਹੈ, ਜਦੋਂ ਸਾਡੇ ਸਰੀਰ ਵਿੱਚ ਵੀਕਨੈਸ ਹੈ, ਕਮਜ਼ੋਰੀ ਹੈ, ਜਿਵੇਂ ਥੋੜਾ ਕੰਮ ਕਰਦੇ ਸੀ ਸਾਨੂੰ ਥਕਾਵਟ ਮਹਿਸੂਸ ਹੁੰਦੀ ਹੈ, ਤੇ ਉਹਨੂੰ ਵੀ ਠੀਕ ਕਰਦੀ ਹੈ। ਤੇ ਤੁਸੀਂ ਇਹਨੂੰ ਬਣਾ ਕੇ ਜ਼ਰੂਰ ਖਾਇਓ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਆਪਣੀ chaat. ਜੇ ਤੁਸੀਂ ਇਹਨੂੰ ਇਸ ਤਰ੍ਹਾਂ ਬਣਾਉਂਦੇ ਹੋ ਤੇ ਬਹੁਤ ਹੀ ਵਧੀਆ ਹੈ, ਤੇ ਜੇਕਰ ਤੁਸੀਂ ਨਹੀਂ ਬਣਾਇਆ ਤਾਂ ਤੁਸੀਂ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਇਹ chaat ਕਿਵੇਂ ਦੀ ਬਣੀ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹਦਾ ਟੇਸਟ ਕਿਸ ਤਰ੍ਹਾਂ ਦਾ ਹੈ। ਚਾਟ ਬਹੁਤ ਹੀ ਜ਼ਿਆਦਾ tasty ਬਣੀ ਹੈ, ਖਾ ਕੇ ਨਜ਼ਾਰਾ ਹੀ ਆ ਗਿਆ, ਬਹੁਤ ਜ਼ਿਆਦਾ ਮਜ਼ਾ ਆ ਗਿਆ। ਸੋ ਇਹ ਸੀ ਮੇਰਾ ਬਹੁਤ ਹੀ ਸਿੰਪਲ ਜਿਹਾ ਤਰੀਕਾ phool makhana chaat ਬਣਾਉਣ ਦਾ। ਤੁਸੀਂ ਵੀ ਇਹਨੂੰ ਬਣਾ ਕੇ ਟਰਾਈ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।